ਸੋ ਹਾਂਜੀ ਬਈ, ਤੁਸੀਂ ਜੁੜ ਚੁੱਕੇ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਗੰਡੋਆ ਖਾਦ ਦੇ ਬਾਰੇ ਜਾਣਕਾਰੀ ਦੇਵਾਂਗੇ। ਜੇਕਰ ਕੋਈ ਵੀਰ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦਾ ਤਾਂ ਉਹ ਬਈ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖੇ ਤੇ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਹੋਊਗੀ ਗੰਡੋਆ ਖਾਦ ਦੇ ਬਾਰੇ 'ਚ। ਸੋ ਹਾਂਜੀ ਬਈ, ਆਪਣਾ ਨਾਮ ਦੱਸ ਦਿਓ ਪਹਿਲਾਂ ਕੀ।
ਨਾਮ ਜੀ ਸਾਹਿਲਪ੍ਰੀਤ ਜੀ।
ਠੀਕ ਹੈ, ਪਿੰਡ ਕਿਹੜਾ ਆਪਣਾ ਜੀ?
ਕੌਣੀ ਜੀ।
ਠੀਕ ਹੈ, ਤੇ ਆਪਾਂ ਗੰਡੋਆ ਫਾਰਮ ਦਾ ਕੰਮ ਸ਼ੁਰੂ ਕੀਤਾ ਜੀ?
ਹਾਂਜੀ ਬਾਈ।
ਤੇ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਦੇ ਵਿੱਚ ਬਈ?
ਪੰਜ ਸਾਲ ਹੋ ਗਏ ਜੀ।
ਠੀਕ ਹੈ, ਤੇ ਆਪਾਂ ਵੀ ਜਦੋਂ ਸਟਾਰਟ ਕੀਤਾ ਸੀ ਤੇ ਵੀ ਉਦੋਂ ਤੋਂ ਹੀ ਆਪਾਂ ਸ਼ੈੱਡ ਪਾ ਲਿਆ ਕਿ ਸਾਰਾ ਮੰਨ ਕੇ ਚੱਲ ਤਗੜਾ ਆਪਾਂ ਤਿਆਰ ਕਰ ਲਿਆ ਕਿ?
ਨਹੀਂ ਜੀ, ਘਰੇ ਕੀਤਾ ਸੀ ਪਹਿਲਾਂ ਸਟਾਰਟ?
ਘਰੇ ਕੀਤਾ ਠੀਕ ਹੈ, ਤੇ ਕਿੰਨੇ ਕੁ ਬੈੱਡਾਂ ਦਾ ਤਿਆਰ ਕੀਤਾ?
ਹਾਂਜੀ। ਤਿੰਨ ਬੈੱਡਾਂ ਤੋਂ ਕੀਤਾ ਸੀ।
ਠੀਕ ਹੈ, ਤੇ ਹੌਲੀ ਹੌਲੀ ਵੱਧਦਾ ਗਿਆ ਫਿਰ?
ਹਾਂਜੀ, ਇਹ ਆਪ ਗੜਵਾ ਆਪ ਹੀ ਵਧੀ ਜਾਂਦਾ, ਗਰੋ ਹੋਈ ਜਾਂਦਾ।
ਠੀਕ ਹੈ ਜੀ, ਤੇ ਇਹ ਆਪਾਂ ਆਪਣੇ ਆਪ ਹੀ ਸ਼ੁਰੂ ਕੀਤਾ ਜਾਂ ਕੋਈ ਟ੍ਰੇਨਿੰਗ ਵਗੈਰਾ ਲਈ ਸੀ?
ਟ੍ਰੇਨਿੰਗ ਲੈਣੀ ਪੈਂਦੀ ਹੈ ਜੀ ਪਹਿਲਾਂ, ਟ੍ਰੇਨਿੰਗ ਤੋਂ ਬਿਨਾਂ ਵੀ ਕਰ ਲੈਂਦੇ ਕਈ ਸ਼ੁਰੂ, ਪਰ ਟ੍ਰੇਨਿੰਗ ਜ਼ਰੂਰੀ ਆ।
ਤੇ ਜੇ ਆਪਾਂ ਟ੍ਰੇਨਿੰਗ ਤੋਂ ਬਿਨਾਂ ਸ਼ੁਰੂ ਕਰਦੇ ਹਾਂ ਤਾਂ ਆਪਣਾ ਵੀ ਨੁਕਸਾਨ?
ਹਾਂਜੀ, ਨੁਕਸਾਨ ਹੁੰਦਾ ਕਈ ਵਾਰੀ, ਗਡੋਆ ਮਰ ਜਾਂਦਾ, ਉਹਦੇ ਬਾਰੇ ਆਪਾਂ ਨੂੰ ਨੌਲੇਜ ਨਹੀਂ ਹੁੰਦੀ।
ਠੀਕ ਹੈ, ਤੇ ਟ੍ਰੇਨਿੰਗ ਦੇ ਵਿੱਚ ਸਾਰੇ ਤਰ੍ਹਾਂ ਦੀ ਜਿਹੜੀ ਜਾਣਕਾਰੀ
ਹਾਂ, ਸਾਰੇ ਤਰ੍ਹਾਂ ਦੀ ਜਾਣਕਾਰੀ ਮਿਲਦੀ ਹੈ ਵੀ ਕਿਵੇਂ ਬੈੱਡ ਬਣਾਉਣਾ, ਕਿਵੇਂ ਰੱਖਣਾ, ਸਾਰੇ ਕਿੰਨਾ ਕਿੰਨਾ ਪਾਣੀ ਪਾਉਣਾ।
ਠੀਕ ਹੈ, ਤੇ ਉਸ ਤੋਂ ਬਾਅਦ ਜਦੋਂ ਆਪਾਂ ਦੋ ਤਿੰਨਾਂ ਤੋਂ ਬਾਅਦ ਤੇ ਫਿਰ ਹੌਲੀ ਹੌਲੀ ਆਪਾਂ ਵੀ ਘਰ ਦੇ ਵਿੱਚ ਹੀ ਪਹਿਲਾਂ ਦਸ ਪੰਦਰਾਂ ਬੈੱਡ ਕੀਤੇ ਜਾਂ ਫਿਰ ਆਪਾਂ ਸ਼ੈੱਡ ਨਾਲ ਦੀ?
ਹਾਂਜੀ, ਘਰ ਦੇ ਵਿੱਚ ਹੀ ਕੀਤੇ, ਦਸ ਪੰਦਰਾਂ ਬੈੱਡ ਹੋ ਗਏ ਸੀ, ਫਿਰ ਆਪਾਂ ਹੁਣ ਸ਼ੈੱਡ ਤਾਂ ਹਜੇ ਹੁਣੀ ਪਾਇਆ ਜੀ ਕੁਛ ਟਾਈਮ।
ਠੀਕ ਹੈ, ਤੇ ਜੇਕਰ ਕੋਈ ਹੁਣ ਨਵਾਂ ਕੰਮ ਸ਼ੁਰੂ ਕਰ ਰਿਹਾ ਤੇ ਉਹ ਤੁਹਾਡੇ ਮੁਤਾਬਕ ਕਿੰਨੇ ਬੈੱਡਾਂ ਤੋਂ ਜਿਹੜਾ ਵੀ ਸ਼ੁਰੂ?
ਦੋ ਤਿੰਨ ਬੈੱਡਾਂ ਤੋਂ ਸ਼ੁਰੂ ਕਰ ਲਏ ਜੀ, ਇੱਕੇ ਦਮ ਪੈਸਾ ਨਾ ਲਾਵੇ, ਫਿਰ ਪਤਾ ਲੱਗ ਜਾਂਦਾ, ਜੇ ਉਹਨੂੰ ਹਿਸਾਬ ਆ ਆ ਜਾਂਦਾ ਫਿਰ ਆਪਾਂ ਕਰ ਸਕਦੇ ਹਾਂ ਜੀ।
ਜਦੋਂ ਮੰਨ ਕੇ ਚੱਲ ਨੌਲੇਜ ਆ ਜਾਂਦੀ ਹੈ।
ਹਾਂਜੀ, ਫਿਰ ਆਪਾਂ ਕਰ ਸਕਦੇ।
ਇੱਕ ਤਰ੍ਹਾਂ ਦਾ ਪ੍ਰੈਕਟੀਕਲ ਹੋ ਜਾਂਦਾ ਵੀ ਜੇ ਆਪਾਂ ਦੋ ਤਿੰਨ ਬੈੱਡਾਂ ਤੋਂ ਕਰਾਂਗੇ ਪ੍ਰੈਕਟੀਕਲ ਪੈਸਾ ਲਾ ਦਾਂਗੇ ਤਾਂ ਉਹ ਪੈਸਾ ਵੇਸਟ ਹੀ ਜਾਊਗਾ ਆਪਣਾ।
ਹਾਂਜੀ, ਪ੍ਰੈਕਟੀਕਲ, ਹਾਂ, ਕਿਉਂਕਿ ਜੇ ਆਪਾਂ ਇੱਕੇ ਦਮ ਪੈਸਾ ਲਾ ਦਾਂਗੇ ਹਾਂ, ਵੇਸਟ ਹੀ ਜਾਊਗਾ, ਕੋਈ ਫਾਇਦਾ ਨਹੀਂ ਕਈ ਵਾਰ।
ਠੀਕ ਹੈ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਹੁਣ ਵੀ ਸ਼ੈੱਡ ਬਣਾਇਆ ਤੇ ਵੱਡਾ ਆਪਾਂ ਜਿਹੜਾ ਫਾਰਮ ਫਾਰਮ ਆਪਾਂ ਬਣਾ ਲਿਆ, ਤੇ ਇਹ ਆਪਾਂ ਕਿੰਨੇ ਕੁ ਟਾਈਮ ਬਾਅਦ ਜਿਹੜਾ ਬਣਾਇਆ?
ਹਾਂਜੀ, ਇਹਦਾ ਹੁਣੀ ਬਣਾਇਆ ਜੀ, ਕੁਛ ਟਾਈਮ ਹੀ ਹੋਇਆ ਜੀ।
ਮੰਨ ਕੇ ਚੱਲ ਵੀ ਚਾਰ ਪੰਜ ਸਾਲ ਆਪਾਂ ਵੈਸੇ ਕੰਮ ਤੇ ਹੁਣ ਆਪਾਂ ਸਾਲ ਹੋ ਗਿਆ ਹੁਣੇ ਤੇ।
ਹਾਂਜੀ, ਵੈ- ਵੈਸੇ ਹੀ ਕੰਮ ਕੀਤਾ ਜੀ। ਹਾਂਜੀ।
ਠੀਕ ਹੈ, ਤੇ ਤੁਹਾਨੂੰ ਕਿਵੇਂ ਲੱਗਿਆ ਕੰਮ? ਵਧੀਆ ਇਨਕਮ ਹੈਗੀ, ਕਮਾਈ ਹੈਗੀ ਕੰਮ ਦੇ ਵਿੱਚ ਜਾਂ ਨਹੀਂ ਬਈ?
ਹਾਂਜੀ, ਜੇ ਆਪਾਂ ਵੀ ਮਤਲਬ ਵੀ ਇੱਕ ਦੋ ਬੇਟਾ ਤੋਂ ਕਰਦੇ ਆ, ਉਹਨਾਂ 'ਚ ਕਮਾਈ ਹੈ ਨਹੀਂ, ਜਿਵੇਂ ਆਪਣਾ ਬਈ ਗੜੂਆ ਵਾਧਾ, ਉਹਦੇ ਵਿੱਚ ਕਮਾਈ ਹੈਗੀ, ਗਾਂ ਦੀ ਗਾਂ ਵੱਧ ਕੇ ਕਮਾਈ ਹੁੰਦੀ ਹੈ, ਐ ਨਹੀਂ ਆਪਾਂ ਇੱਕ ਦੋ ਦਿਨ
ਵੀ ਇੱਕ ਦੋ ਬੈੱਡਾਂ ਤੋਂ ਆਪਾਂ ਜੇ ਸ਼ੁਰੂ ਕਰਦੇ ਆ ਤਾਂ ਉਹਦਾ ਮੰਨ ਕੇ ਚੱਲ ਵੈਸੇ ਆਪਣਾ ਪ੍ਰੈਕਟੀਕਲ ਤੌਰ ਤੇ, ਪਰ ਇੰਨਾ ਹੈਗਾ ਵੀ ਜੇ ਆਪਾਂ ਉਹਨਾਂ ਤੋਂ ਵੀ ਜਿਹੜੀ ਆਪਾਂ ਖਾਦ ਤਿਆਰ ਕਰਾਂਗੇ ਸੇਲ ਤਾਂ ਹੋਈ ਜਾਣੀ।
ਹਾਂਜੀ ਹਾਂਜੀ। ਹਾਂ, ਸੇਲ ਹੁੰਦੀ ਹੈ ਜੀ ਉਹ।
ਤੇ ਉਹ ਤੋਂ ਇੰਨਾ ਵੀ ਉਹ ਤੋਂ ਹੌਲੀ ਹੌਲੀ ਆਪਾਂ ਗਰੋ ਕਰ ਸਕਦੇ ਹਾਂ ਵੀ ਤਿੰਨਾਂ ਤੋਂ ਬਾਅਦ ਹੌਲੀ ਹੌਲੀ।
ਹਾਂਜੀ, grow ਕਰ ਸਕਦੇ ਹਾਂ। ਇੱਕ ਇੱਕੇ ਦਮ ਪੈਸਾ ਲਾਉਣ ਦਾ ਤਾਂ ਫਾਇਦਾ ਨਹੀਂ
ਠੀਕ ਹੈ, ਠੀਕ ਹੈ। ਤੇ ਜੇ ਆਪਾਂ ਸੇਲ ਕਰਦੇ ਜੇ ਕੋਈ ਦਿੱਕਤ ਆਉਂਦੀ ਜਦੋਂ ਆਪਾਂ ਸੇਲ ਕਰਨੀ ਖਾਦ?
ਮਾਰਕੀਟਿੰਗ ਚ ਆਉਂਦੀ ਹੈ, ਜਿਹੜਾ ਮਾਰਕੀਟਿੰਗ ਕਰ ਗਿਆ ਜੀ ਉਹਨੂੰ ਨਹੀਂ ਆਉਂਦੀ ਦਿੱਕਤ।
ਠੀਕ ਹੈ, ਜੇ ਮਾਰਕੀਟਿੰਗ ਕਰਨੀ ਆ ਗਈ ਉਹਦੇ ਵਾਸਤੇ ਬਹੁਤ ਆਸਾਨ।
ਜਿਹੜਾ ਹਾਂਜੀ ਹਾਂਜੀ।
ਤੇ ਇਹ ਮੰਨ ਗਿਆ ਜਿਹੜੀ ਗੰਡੋਆ ਖਾਦ ਆ ਬਈ, ਤੇ ਇਹ ਕਿਹਦੇ ਕਿ- ਮੰਨ ਕੇ ਚੱਲ ਕੌਣ ਇਹਨੂੰ ਖਰੀਦਦਾ?
ਇਹਨੂੰ ਜੇ ਨਰਸਰੀ ਨਰਸਰੀ ਵਾਲੇ ਵੀ ਖਰੀਦਦੇ ਆ, ਜਿਹੜੇ ਸਬਜ਼ੀਆਂ ਲਾਉਂਦੇ ਆ ਆਪਦੇ ਉਹ ਵੀ ਖਰੀਦਦੇ ਆ, ਬਾਗਾਂ ਵਾਲੇ ਵੀ ਖਰੀਦਦੇ ਆ।
ਤੁਹਾਡੇ ਮੁਤਾਬਕ ਠੀਕ ਹੈ। ਮੰਨ ਕੇ ਜਿਵੇਂ ਕੋਈ ਫ- ਫਲਦਾਰ ਬੂਟੇ ਵਾਲੀ ਨਰਸਰੀ ਹੋ ਗਈ ਜਾਂ ਸਬਜ਼ੀ ਦੀ ਪਨੀਰੀ ਵਾਲੀ ਹੋ ਗਈ, ਤੇ ਉਹ ਲੈ ਲੈਂਦੇ ਆ ਵੀ ਖਾਦ ਨੂੰ, ਤੇ ਉਹ ਖਾਦ ਵਰਤਦੇ ਫਿਰ।
ਹਾਂਜੀ। ਹਾਂਜੀ। ਹਾਂਜੀ, ਉਹ ਖਰੀਦ। ਹਾਂਜੀ।
ਤੇ ਇਹ ਮੰਨ ਕੇ ਚੱਲ ਇਹਦੇ ਨਾਲ ਕੀ ਹੁੰਦਾ ਵੀ ਆਰਗੈਨਿਕ ਆ ਜਾਂ ਕਿਵੇਂ ਆਪਾਂ ਨੂੰ ਸਾਰੀ
ਆਰਗੈਨਿਕ ਹੈ ਜੀ ਇਹ, ਜਿਹਨੂੰ ਆਪਾਂ ਨੂੰ ਬੂਟੇ ਨੂੰ ਜਿੰਨੇ ਵੀ ਤੱਤ ਚਾਹੀਦੇ ਨੇ ਹਰੇ ਇਹਨੂੰ ਉਹ ਇਹਦੇ 'ਚ ਸਾਰੇ ਆ।
ਸਾਰੇ ਤੱਤ ਹੋਣਗੇ ਜਿਹੜੇ ਵੀ ਆਪਾਂ ਨੂੰ ਚਾਹੀਦੇ ਹੁੰਦੇ ਆ, ਤੇ ਪਿਓਰ ਆਰਗੈਨਿਕ ਹੁੰਦੀ ਹੈ।
ਹਾਂਜੀ ਹਾਂਜੀ। ਹਾਂਜੀ, ਪਿਓਰ।
ਤੇ ਇਹ ਕਿੰਨੀ ਕੁ ਮਾਤਰਾ ਚ ਜਿਵੇਂ ਆਪਾਂ ਬੂਟੇ ਨੂੰ ਪਾਉਣੀ ਹੈ, ਵੱਧ ਪਾ ਦੀ ਆਪਾਂ ਨੁਕਸਾਨ ਤਾਂ ਨਹੀਂ ਕੋਈ ਹੁੰਦਾ?
ਨਹੀਂ, ਕੋਈ ਸਾਈਡ ਇਫੈਕਟ ਨਹੀਂ ਇਹਦਾ, ਜਿੰਨੇ ਵੱਧ ਜਿੰਨੇ ਵੱਧ।
ਠੀਕ ਆ। ਤੂੰ ਮੰਨ ਕੇ ਚੱਲ ਵੀ ਅੰਦਾਜ਼ੇ ਨਾਲ ਜੇ ਆਪਾਂ ਇੱਕ ਬੂਟੇ ਨੂੰ ਪਾਉਣੀ, ਫਲਦਾਰ ਬੂਟੇ ਨੂੰ ਪਾਉਣੀ, ਤਾਂ ਕਿੰਨੀ ਕੁ ਜਿਹੜੀ ਇਹ ਖਾਦ ਪੈ ਜੂਗੀ?
ਜਾਣੀ ਬੂਟੇ ਦੇ ਗਰੋ ਚਾਹੀਦੇ, ਕਿੰਨਾ ਗਰੋ ਕਰਾ ਕੀਤਾ ਹੋਇਆ।
ਮੰਨ ਕੇ ਚੱਲ ਵੀ ਕਿ ਕਿੰਨੇ ਟਾਈਮ ਦਾ, ਤੇ ਉਹਦੇ ਹਿਸਾਬ ਨਾਲ ਜਿਹੜੀ ਪੈਣੀ ਹੈ।
ਹਾਂਜੀ, ਉਹਦੇ ਹਿਸਾਬ ਨਾਲ ਜਿਹੜਾ ਜਿਵੇਂ ਆਪਾਂ ਕੇਰਾਂ ਪਾਉਣੇ ਆ, ਉਹਦੇ 'ਚ ਤਾਂ ਜਦੋਂ ਸ਼ੁਰੂ ਤੋਂ ਲਾਉਣੇ ਆ ਕਿੱਲੋ ਕੁ ਪੈ ਜਾਂਦੀ ਉਹਦੇ 'ਚ।
ਠੀਕ ਹੈ, ਕਿਲੋ ਕੁ ਪੈ ਜਾਂਦੀ ਹੈ। ਬਾਕੀ ਇਹ ਆ ਵੀ ਤਾਂ ਜਿਵੇਂ ਤੁਸੀਂ ਦੱਸ ਹੀ ਦਿੱਤਾ ਵੀ ਜੇ ਜ਼ਿਆਦਾ ਪੈ ਜੂ ਕੋਈ ਨੁਕਸਾਨ ਨਹੀਂ ਹੈ, ਫਾਇਦਾ ਹੀ ਫਾਇਦਾ ਹੈ, ਨੁਕਸਾਨ ਕੋਈ ਨਹੀਂ ਗਾ ਵੀ ਜੇ ਫੀਡ ਜਿਹੜੀ ਖਾਦ ਹੈ ਆਪਾਂ ਘੱਟ ਜਾਂ ਵੱਧ ਪਾ ਦਾਂਗੇ, ਕੋਈ ਇਹਦਾ ਨੁਕਸਾਨ ਨਹੀਂ।
ਹਾਂ, ਨੁਕਸਾਨ ਨਹੀਂ ਕੋਈ। ਹਾਂ, ਕੋਈ ਨੁਕਸਾਨ ਨਹੀਂ।
ਠੀਕ। ਸੋ ਹਾਂਜੀ ਵੀ ਇਸ ਤੋਂ ਬਾਅਦ ਆਪਾਂ ਨੂੰ ਇਹ ਵੀ ਦੱਸ ਦਿਓ ਜਿਹੜਾ ਤੁਸੀਂ ਗੋਹਾ ਵਰਤਦੇ ਹੋ ਤੇ ਉਹ ਵੀ ਤਾਜ਼ਾ ਗੋਹਾ ਜਿਹੜਾ ਆਪਾਂ ਪਸ਼ੂਆਂ ਦਾ ਲੈ ਕੇ ਨਾਲ ਦੀ ਨਾਲ ਪਾਉਂਦੇ ਉਹੀ ਵਰਤਦੇ ਹੋ ਜਾਂ ਕਿਵੇਂ?
ਨਹੀਂ, ਪੁਰਾਣਾ ਬਈ।
ਕਿੰਨਾ ਟਾਈਮ ਪੁਰਾਣਾ?
ਦੋ ਕੁ ਮਹੀਨੇ ਪੁਰਾਣਾ ਹੋਣਾ ਚਾਹੀਦਾ।
ਠੀਕ ਹੈ। ਤੇ ਉਹ ਤੁਸੀਂ ਵੀ ਆਪਦਾ ਘਰ ਦਾ ਬਣਾਉਂਦੇ ਜਾਂ ਤੁਸੀਂ ਲੈ ਕੇ ਆਉਂਦੇ ਹੋ?
ਨਹੀਂ, ਮੁੱਲ।
ਠੀਕ ਹੈ। ਤੇ ਉਹਨੂੰ ਲਿਆਉਣ ਤੋਂ ਬਾਅਦ ਕਿਵੇਂ ਤਿਆਰ ਕਰਦੇ ਹੋ ਸਾਰਾ ਆਪਾਂ ਨੂੰ ਦੱਸ ਦਿਓ ਵੀਡੀਓ ਦੇ।
ਉਹਨੂੰ ਜੀ ਆਪਾਂ ਲਿਆਉਣ ਤੋਂ ਬਾਅਦ ਵੀਹ ਕੁ ਦਿਨ ਵੀ ਕਿਰਾਂ ਪਾਣੀ ਨਹੀਂ ਪਾਉਂਦੇ, ਵੀਹ ਦਿਨ।
ਵੀਹ ਦਿਨ ਵੈਸੇ ਛੱਡ ਦਿੰਦੇ ਹੋ।
ਹਾਂ, ਵੀਹ ਦਿਨ ਵੈਸੇ ਛੱਡ ਦਿੰਦੇ, ਬਾਅਦ 'ਚ ਮਹੀਨਾ ਪਾਣੀ ਪਾਉਂਦੇ ਆ, ਵੀਹ ਦਿਨ ਬਾਅਦ।
ਠੀਕ ਹੈ। ਤੇ ਉਹਨੂੰ ਪੱਕੀ ਜਗ੍ਹਾ ਤੇ ਲਾਉਂਦੇ ਫਿਰ?
ਹਾਂ, ਪੱਕੀ ਜਗ੍ਹਾ ਤੇ।
ਠੀਕ ਹੈ। ਤੇ ਉਹਦੇ ਉਸ ਤੋਂ ਬਾਅਦ ਕਿੰਨੇ ਦਿਨ ਪਾਣੀ ਪਾਉਣਾ ਦੱਸਿਆ ਤੁਸੀਂ?
ਮਹੀਨਾ ਜੀ।
ਇੱਕ ਮਹੀਨਾ ਤੇ ਪਾਣੀ ਪਾਉਣਾ, ਤੇ ਉਹ ਤੋਂ ਬਾਅਦ ਜਿਹੜਾ ਤਿਆਰ ਹੋ ਜਾਂਦਾ ਫਿਰ।
ਹਾਂਜੀ। ਹਾਂ, ਜਦੋਂ ਠੰਡਾ ਹੋ ਜਾਂਦਾ, ਗੈਸਾਂ ਨਿਕਲ ਜਾਂਦੀਆਂ, ਉਦੋਂ ਪਾ ਦੇ।
ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਬੈੱਡਾਂ ਦੇ ਵਿੱਚ ਪਾਉਣਾ, ਤੇ ਉਹਦੇ ਵਿੱਚ ਜਿਹੜਾ ਗੰਡੋਆ ਛੱਡਦੇ ਹੋ ਤੁਹਾਡੇ ਕੋਲ ਕਿਹੜੀ ਨਸਲ ਦਾ ਜਾਂ ਬਰੀਡ?
ਬੈੱਡਾਂ ਵਿੱਚ ਪਾ ਦੇ। ਆਸਟ੍ਰੇਲੀਆ ਦਾ ਜੀ, ਸੈਣੀਆ।
ਸੋ ਹਾਂਜੀ ਵੀ ਇਸ ਤੋਂ ਬਾਅਦ ਸਾਨੂੰ ਇਹ ਵੀ ਦੱਸ ਦਿਓ ਜਦੋਂ ਬੈੱਡਾਂ ਦੇ ਵਿੱਚ ਗੋਹਾ ਪਾ ਦਿੰਦੇ ਆ ਮੰਨ ਕੇ ਤਿਆਰ ਕਰਕੇ, ਤੇ ਉਹਦੇ ਵਿੱਚ ਗੰਡੋਆ ਕਿੰਨੇ ਕਿੰਨੇ ਟਾਈਮ ਬਾਅਦ ਛੱਡ ਦਿੰਦੇ ਆ?
ਹਾਂਜੀ ਬਾਈ। ਜਦੋਂ ਆਪਾਂ ਗੋਹਾ ਪਾ ਦਿੰਦੇ ਹਾਂ ਜੀ, ਉਸ ਤੋਂ ਬਾਅਦ ਪਾਣੀ ਛਿੜਕ ਕੇ ਨਾਲ ਦੀ ਨਾਲ ਛੱਡ ਦਿੰਦੇ ਹਾਂ।
ਨਾਲ ਦੀ ਨਾਲ ਛੱਡ ਦਿੰਦੇ।
ਹਾਂਜੀ।
ਤੇ ਸੋ ਹਾਂਜੀ ਵੀ ਇਸ ਤੋਂ ਬਾਅਦ ਆਪਾਂ ਨੂੰ ਇਹ ਵੀ ਦੱਸ ਦਿਓ ਜਦੋਂ ਗੰਡੋਏ ਛੱਡਤੇ ਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਪਾਣੀ ਪਾਉਂਦੇ ਆ ਕਿਸ ਤਰ੍ਹਾਂ ਪਾਉਂਦੇ ਆ?
ਪਹਿਲਾਂ ਹੀ ਅਸੀਂ ਪੈਪ ਨਾਲ ਪਾਉਂਦੇ ਸੀ, ਹੁਣ ਫੁਹਾਰਾ ਸਿਸਟਮ ਲਵਾ ਲਿਆ, ਫੁਹਾਰਿਆਂ ਨਾਲ ਪਾਉਂਦੇ ਹਾਂ।
ਠੀਕ ਹੈ, ਆਸਾਨੀ ਦੇ ਟਾਈਮ ਦੀ ਬਚਤ ਹੁੰਦੀ ਹੈ।
ਉਹਦੇ ਨਾਲ ਆਪਾਂ ਨੂੰ ਆਸਾਨੀ ਹੁੰਦੀ ਹੈ ਥੋੜ੍ਹੀ। ਹਾਂਜੀ ਬਾਈ।
ਠੀਕ ਹੈ। ਜਿਹੜਾ ਇਹਦੇ ਉੱਪਰ ਪਾਣੀ ਪਾਉਣਾ ਉਹ ਕਿੰਨਾ ਕੁ ਟਾਈਮ ਤੁਸੀਂ ਪਾਉਣਾ ਜਿਵੇਂ ਫੋਗਰ?
ਜਿਵੇਂ ਆਪਾਂ ਜਦੋਂ ਆਪਾਂ ਗੋਹਾ ਪਾਇਆ ਪਿਆ, ਉਦੋਂ ਨੱਬੇ ਪਰਸੈਂਟ ਨਮੀ ਚਾਹੀਦੀ ਹੈ ਜੀ, ਤੇ ਜਦੋਂ ਪੰਦਰਾਂ ਦਿਨਾਂ ਬਾਅਦ ਫਿਰ ਅੱਸੀ ਪਰਸੈਂਟ, ਫਿਰ ਸੱਠ ਪਰਸੈਂਟ, ਫਿਰ ਚਾਲੀ, ਫਿਰ ਤੀਹ, ਫਿਰ ਵੀਹ, ਐਂ ਘਟੀ ਜਾਂਦੀ।
ਠੀਕ ਹੈ, ਠੀਕ ਹੈ, ਇਸ ਤਰ੍ਹਾਂ ਨਵੀਂ ਬਣਾਉਣੀ ਪੈਂਦੀ ਹੈ।
ਹਾਂ ਹਾਂਜੀ।
ਤੇ ਜਿਹੜੇ ਹੁਣ ਮੰਨ ਕੇ ਤੁਸੀਂ ਪਾਣੀ ਪਾਉਣਾ ਸਟਾਰਟ ਕਰਤਾ, ਗਡੋਏ ਛੱਡਤੇ ਆ, ਉਸ ਤੋਂ ਬਾਅਦ ਕਿੰਨੇ ਦਿਨਾਂ ਵਿੱਚ ਜਿਹੜੀ ਖਾਦ ਤਿਆਰ ਹੋਣ ਲੱਗ ਪੈਂਦੀ ਹੈ?
ਹਾਂਜੀ। ਇਹ ਜੀ ਲਹਿਰਾਂ ਨਿਕਲਦੀਆਂ ਜੀ, ਮਹੀਨੇ ਬਾਅਦ ਇੱਕ ਲੇਅਰ, ਸੱਤਰ ਦਿਨਾਂ 'ਚ ਸਾਰੀ ਤਿਆਰ ਹੋ ਜਾਂਦੀ।
ਠੀਕ ਹੈ। ਲੇਅਰਾਂ ਕਿਹੜੇ ਹਿਸਾਬ ਨਾਲ ਨਿਕਲਦੀਆਂ ਉਹ ਵੀ ਆਪਾਂ ਨੂੰ ਦੱਸ ਦਿਓ ਕਿਵੇਂ ਉਹ।
ਲੇਅਰਾਂ ਆਪਾਂ ਇਹ ਢੇਰੀਆਂ ਬਣਾ ਕੇ ਕੱਢਦੇ ਹਾਂ, ਗੜੋਆ ਥੱਲੇ ਜਾਈ ਜਾਂਦਾ ਤੇ ਉਹ ਆਪਾਂ ਖਾਦ ਕੱਢੀ ਜਾਂਦੇ।
ਠੀਕ ਆ, ਵੀ ਢੇਰੀਆਂ ਬਣਾ ਦਿੰਦੇ ਆ ਤੇ ਉਹਦੇ ਵਿੱਚ ਜਿਹੜਾ ਗੰਡੋਆ ਥੱਲੇ ਹੋ ਜਾਂਦਾ, ਉੱਪਰ ਖਾਦ ਆ ਜਾਂਦੀ ਹੈ, ਤੇ ਉਹ ਉੱਪਰੋਂ ਉੱਪਰੋਂ ਲਾ ਲੈਣੇ ਫਿਰ ਉਹ ਕਿੰਨੇ ਲੇਅਰਾਂ ਵਿੱਚ ਲਾ ਦਿੰਦੇ ਆ?
ਹਾਂਜੀ। ਹਾਂਜੀ, ਖਾਦ ਆ ਜਾਂਦੀ ਹੈ, ਖਾਦ ਆਪਾਂ ਕੱਢ ਹਾਂ, ਉੱਪਰ ਉੱਪਰ। ਉਹ ਜੀ ਤਿੰਨ ਲੇਅਰਾਂ ਨਿਕਲਦੀਆਂ।
ਤਿੰਨ ਲੇਅਰਾਂ ਨਿਕਲ ਜਾਂਦੀਆਂ।
ਹਾਂਜੀ।
ਠੀਕ ਆ।
ਤੇ ਇਸ ਤੋਂ ਬਾਅਦ ਆਪਾਂ ਨੂੰ ਇਹ ਵੀ ਦੱਸ ਦਿਓ ਵੀ ਜਿਵੇਂ ਹੁਣ ਤੁਸੀਂ ਪੱਕਾ ਕੀਤਾ ਹੁਣ ਜਿਹੜਾ ਸ਼ੈੱਡ ਆ ਇਹ, ਤੇ ਇਸ ਤੋਂ ਪਹਿਲਾਂ ਆਪਾਂ ਕੱਚੇ 'ਚ ਕਰਦੇ ਸੀ ਵੀ ਕੱਚੇ 'ਚ ਕੋਈ ਪ੍ਰੋਬਲਮ ਆਉਂਦੀ ਹੈ ਕੰਮ ਕਰਨ 'ਚ ਜਾਂ?
ਹਾਂਜੀ ਬਾਈ ਜੀ। ਨੁਕ ਨੁਕਸਾਨ ਆ ਜੀ ਜ਼ਿਆਦਾ, ਗਡੋਏ ਦਾ ਨੁਕਸਾਨ ਵੀ ਹੈ, ਜਦੋਂ ਮੀਂਹ ਆ ਜਾਂਦਾ ਗਡੋਆ ਬਾਹਰ ਨਿਕਲ ਜਾਂਦਾ, ਉਹਨੂੰ ਚੁਗਣਾ ਪੈਂਦਾ ਗਡੋਏ ਨੂੰ।
ਠੀਕ ਹੈ, ਉਹਦੇ ਵਿੱਚ ਨੁਕਸਾਨ। ਜੇ ਹੁਣ ਤੁਸੀਂ ਪੱਕੇ 'ਚ ਜਿਹੜਾ ਇਹ ਕੰਮ ਸ਼ੁਰੂ ਕੀਤਾ ਗਾ ਤੇ ਇਹਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਹੁਣ?
ਹਾਂਜੀ। ਹਾਂਜੀ। ਨਹੀਂ ਜੀ, ਇਹਦੇ ਵਿੱਚ ਬਾਰਿਸ਼ਾਂ 'ਚ ਬਾਹਰ ਨਹੀਂ ਨਿਕਲਦਾ ਗਡੋਆ, ਵਿੱਚ ਹੀ ਰਹਿੰਦਾ ਜੀ ਉਹਦੇ ਬੈੱਡਾਂ ਦੇ।
ਠੀਕ ਹੈ। ਤੇ ਫਿਰ ਇਸੇ ਕਰਕੇ ਜਿਹੜਾ ਆਪਾਂ ਜਿਹੜਾ ਸ਼ੈੱਡ ਤਿਆਰ ਕੀਤਾ ਬਈ ਇਹ ਇਹ ਕਿੰਨੇ ਬਾਏ ਕਿੰਨੇ ਆ ਤੁਸੀਂ ਕੀਤਾ ਇਹ?
ਹਾਂਜੀ। ਇਹ ਜੀ ਨੱਬੇ ਬਾਈ ਪੰਤਾਲੀ।
ਠੀਕ ਹੈ। ਬਾਕੀ ਜਿਹਨੇ ਵੀ ਕੰਮ ਕਰਨਾ ਆਪਦੇ ਹਿਸਾਬ ਨਾਲ, ਜਿੰਨੀ ਕੁ ਜਗ੍ਹਾ ਉਹਦੇ ਹਿਸਾਬ ਨਾਲ ਕਰ ਸਕਦਾ।
ਹਾਂਜੀ, ਆਪਦੇ ਹਿਸਾਬ ਨਾਲ ਛੋਟਾ ਹੋ।
ਹਾਂ, ਵੀ ਵਿੱਚ ਜਿਹੜੇ ਬੈੱਡ ਤਿਆਰ ਕਰਨੇ ਉਹ ਤੁਸੀਂ ਦੱਸ ਦਿੱਤਾ ਵੀ ਇੰਨੀ ਲੰਬਾਈ ਚੌੜਾਈ ਜਿਹੜੇ ਕਰਨੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਸ਼ੈੱਡ ਬਈ ਜੇਕਰ ਕਿਸੇ ਨੇ ਪਾਉਣਾ ਉਹ ਆਪਣੀ ਜਗ੍ਹਾ ਦੇ ਮੁਤਾਬਕ ਜਿਹੜਾ ਆਪਾਂ ਪਾ ਸਕਦੇ ਆ।
ਹਾਂਜੀ।
ਤੇ ਇਸ ਤੋਂ ਬਾਅਦ ਆਪਾਂ ਨੂੰ ਇਹ ਵੀ ਦੱਸ ਦਿਓ ਵੀ ਜੇ ਆਪਾਂ ਇਹਦੇ 'ਚ ਕਮਾਈ ਕਰਨੀ ਇਕੱਲੇ ਇਹਦੇ ਚੋਂ ਖਾਦ ਵੇਚ ਕੇ ਤੁਹਾਨੂੰ ਕਮਾਈ ਹੁੰਦੀ ਜਾਂ ਹੋਰ ਵੀ ਕੋਈ ਤਰੀਕੇ ਹੁੰਦੇ ਜਿਹੜੇ ਆਪਾਂ ਕਮਾਈ ਕਰਨ ਦੇ?
ਗਡੋਆ ਵੀ ਵਿਕਦਾ ਜੀ, ਖਾਦ ਵਰਮੀ ਵਾਸ਼ ਵੀ ਨਿਕਲ ਜਾਂਦਾ ਜੀ।
ਠੀਕ ਹੈ। ਤੇ ਜਿਹੜਾ ਵਰਮੀ ਵਾਸ਼ ਨਿਕਲਦਾ ਉਹ ਕਿਵੇਂ ਨਿਕਲਦਾ ਉਹ ਵੀ
ਉਹ ਗਡੋਏ ਦਾ ਜੰਮ ਹੁੰਦਾ ਜੀ, ਜਿਵੇਂ ਆਪਾਂ ਮੁੜਕਾ ਕਹਿ ਦਈਏ ਜੰਮ।
ਮੁੜਕਾ ਕਹਿ ਦਈਏ, ਤੇ ਉਹ ਕਿਸ ਤਰ੍ਹਾਂ ਜਿਹੜਾ ਜੇ ਆਪਾਂ ਕੱਢਦੇ ਆ ਕੋਈ?
ਹਾਂਜੀ। ਉਹ ਉਹੀ ਚੀਜ਼ ਖਾਦ 'ਚ ਤਾਕਤ ਆ ਜੀ, ਜੇ ਆਪਾਂ ਉਹ ਕੱਢ ਲੈਂਦੇ ਖਾਦ ਦੀ ਤਾਕਤ ਵੀ ਨਹੀਂ ਰਹਿੰਦੀ, ਫਿਰ ਦੋ ਚੀਜ਼ਾਂ 'ਚ ਕਮਾਈ ਤਾਂ ਹੋ ਜਾਂਦੀ, ਕੁਆਲਿਟੀ ਨਹੀਂ ਰਹਿੰਦੀ।
ਠੀਕ ਹੈ। ਜੇ ਮੰਨ ਕੇ ਚੱਲ ਤੁਸੀਂ ਜਿਹੜਾ ਉਹ ਜੰਮ ਨਹੀਂ ਕੱਢਦੇਗੇ, ਵਰਮੀ ਵਾਸ਼ ਨਹੀਂ ਕੱਢਦੇਗੇ,
ਹਾਂਜੀ। ਹਾਂਜੀ, ਜੇ ਆਪਾਂ ਬੈਸਟ ਕੁਆਲਿਟੀ ਬਣਾਉਣੀ ਹੈ ਫਿਰ ਤਾਂ ਕਰਕੇ ਆਪਾਂ ਕੱਢਦੇ।
ਠੀਕ ਹੈ, ਜਿਹੜੇ ਕੱਢਦੇ ਉਹ ਕਿਸ ਤਰ੍ਹਾਂ ਕੱਢਦੇ ਹੋ ਉਹ ਦੱਸੋ ਵੀਡੀਓ ਦੇ।
ਉਹ ਜੀ ਗਡੋਏ ਦਾ ਪੰਦਰਾਂ ਵੀਹ ਦਿਨਾਂ ਬਾਅਦ ਨਿਕਲਣ ਲੱਗਦਾ, ਜਦੋਂ ਗਡੋਆ ਜਾਮਨ ਜਿਹੜਾ ਛੱਡਦਾ ਇਹਦੇ 'ਚ ਖਾਦ 'ਚ, ਉਸੇ ਤੋਂ ਖਾਦ ਤਿਆਰ ਹੁੰਦੀ ਆ।
ਠੀਕ ਹੈ। ਤੇ ਉਹ ਨਿਕਲਦਾ ਕਿਵੇਂ ਹੈ ਵਿੱਚੋਂ ਉਹਦੇ?
ਨਿਕਲਦਾ ਜੀ, ਉਹ 'ਚ ਜ਼ਿਆਦਾ ਛਿੜਕਾਅ ਕਰੀ ਜਾਂਦੇ ਆ ਪਾਣੀ ਦਾ ਤੇ ਉਹ ਬਾਹਰ ਆਈ ਜਾਂਦਾ ਜਿਹੜਾ ਉਹਦੇ ਤੋਂ ਬਣ ਜਾਮ ਨਿਕਲਦਾ।
ਪਾਣੀ ਦੇ ਉਹ ਜਿਹੜਾ ਪਾਣੀ ਆ ਸਟੋਰ ਕਰ ਲੈਂਦੇ ਆ।
ਹਾਂਜੀ ਹਾਂ, ਉਹ ਸਟੋਰ ਕਰ ਲੈਂਦੇ ਆ, ਪਰ ਉਹਦਾ ਨੁਕਸਾਨ ਆ ਜੀ, ਉਹ ਖਾ ਖਾਦ ਦਾ ਨੁਕਸਾਨ ਆ, ਖਾਦ ਖਰਾਬ ਕੁਆਲਿਟੀ ਮਰਦੀ।
ਖਾਦ ਦੀ ਕੁਆਲਿਟੀ ਘਟੀ।
ਹਾਂ, ਕਈ ਕਈ ਸੋਚਦੇ ਆ ਵੀ ਕਮਾਈ ਕਰਨੀ ਸੋਚਦੇ, ਪਰ ਆਪਾਂ ਖਾਦ ਦੀ ਬੈਸਟ ਕੁਆਲਿਟੀ ਬੈਸਟ ਕੁਆਲਿਟੀ, ਹਾਂ ਕੁਆਲਿਟੀ ਬਣਾਉਣੀ ਹੈ।
ਠੀਕ, ਵੀ ਤੁਸੀਂ ਜਿਹੜਾ ਕਮਾਈ ਨਹੀਂ ਘੱਟ ਸੋਚਦੇ ਹੋ, ਜਿਹੜਾ ਇਹਦੇ ਖਾਦ ਦੀ ਕੁਆਲਿਟੀ ਬਣਾਉਂਦੇ ਆ। ਠੀਕ ਹੈ। ਤੇ ਬੈਸਟ ਕੁਆਲਿਟੀ ਬਣਾਉਣ ਵਾਸਤੇ ਜਿਹੜਾ ਇਹ ਜੰਮ ਕੱਢਣ ਲਈ।
ਹਾਂਜੀ, ਨਹੀਂ ਕੱਢ।
ਠੀਕ ਹੈ। ਤੇ ਤੁਸੀਂ ਜਿਹੜੇ ਕਮਾਈ ਕਰਦੇ ਹੋ ਇਕੱਲੀ ਖਾਦ ਵੇਚ ਕੇ ਕਰਦੇ ਹੋ?
ਹਾਂਜੀ, ਇੱਕ ਦੋ ਹੀ ਹੈ ਜੀ ਜਿਹੜੇ ਨਹੀਂ ਕੱਢਦੇ ਵੀ ਜਮਾਂ।
ਠੀਕ ਹੈ। ਵੀ ਗੰਡੋਇਆ ਵਿੱਚ ਤਾਂ ਕਰਨੀ ਉਹ ਤਾਂ ਸਹੀ, ਉਹਦਾ ਕੋਈ ਉਹ ਨਹੀਂਗਾ।
ਹਾਂਜੀ, ਉਹਨਾਂ ਦਾ ਕੋਈ।
ਗੰਡੋਏ ਇਹ ਵਾਧੇ ਰਹਿੰਦੇ ਆ ਬਈ ਜਿਵੇਂ ਇੱਕ ਇੱਕ ਵਾਰੀ ਪਾਪਾ ਵਾਲੇ ਉਸ ਤੋਂ ਬਾਅਦ।
ਹਾਂਜੀ ਹਾਂਜੀ। ਹਾਂਜੀ, ਬੈੱਡ ਵੱਧਦੇ ਰਹਿੰਦੇ।
ਠੀਕ। ਸੋ ਹਾਂਜੀ ਵੀ ਇਸ ਤੋਂ ਬਾਅਦ ਆਪਾਂ ਨੂੰ ਇਹ ਵੀ ਦੱਸ ਦਿਓ ਵੀ ਜੇਕਰ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ, ਵੀ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦਾ ਕੋਈ, ਤੇ ਉਹ ਤੁਹਾਡੇ ਦੀ ਟ੍ਰੇਨਿੰਗ ਲੈਣੀ ਹੈ, ਲੈ ਸਕਦਾ ਟ੍ਰੇਨਿੰਗ?
ਹਾਂਜੀ, ਟ੍ਰੇਨਿੰਗ ਦੇ ਦਿੰਦੇ ਹਾਂ।
ਠੀਕ ਹੈ। ਤੇ ਕੰਮ ਸ਼ੁਰੂ ਕਰਨ ਵਾਸਤੇ ਜੇਕਰ ਉਹਨੇ ਗੰਡੋਏ ਵੀ ਲੈਣੇ ਆ ਤਾਂ ਉਹ ਵੀ ਦਵਾ ਦੇ।
ਹਾਂਜੀ ਹਾਂਜੀ, ਉਹ ਵੀ ਦੇ।
ਸੋ ਹਾਂਜੀ ਵੀ ਜੇਕਰ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਤੇ ਟ੍ਰੇਨਿੰਗ ਲੈਣੀ ਹੈ, ਉਹ ਵੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ, ਟ੍ਰੇਨਿੰਗ ਵੀ ਲੈ ਸਕਦੇ ਹੋ। ਤੇ ਕੰਮ ਸ਼ੁਰੂ ਕਰਨ ਵਾਸਤੇ ਜੇਕਰ ਗੰਡੋਏ ਲੈਣੇ ਆ ਤਾਂ ਉਹ ਵੀ ਤੁਹਾਨੂੰ ਮਿਲ ਜਾਣਗੇ। ਸੋ ਹਾਂਜੀ ਵੀ ਜੇਕਰ ਕਿਸੇ ਨੇ ਵਰਮੀ ਕੰਪੋਸਟ ਖਾਦ ਲੈਣੀ ਆ ਤਾਂ ਉਹ ਮਿਲ ਜੂਗੀ ਤੁਹਾਡੇ ਕੋਲ?
ਹਾਂਜੀ ਸੀਗਾ।
ਤੇ ਕਿੰਨੀ ਕੁਆਂਟੀਟੀ 'ਚ ਮਿਲ ਜਾਂਦੀ ਤੁਹਾਡੇ ਕੋਲ? ਜੀ ਵੱਡਾ ਕਿਸੇ ਨੇ ਆਰਡਰ ਬੁੱਕ ਕਰਨਾ ਤਾਂ ਉਹ ਵੀ?
ਜਿੰਨੀ ਮਰਜ਼ੀ ਹਾਂ। ਹਾਂਜੀ, ਉਹ ਵੀ ਹੋ ਜਾਊਗਾ।
ਠੀਕ ਹੈ। ਹਾਂਜੀ ਵੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਉਨਾਸੀ ਸੱਤ ਸੈਂਤੀ ਟ੍ਰਿਪਲ ਜ਼ੀਰੋ ਅਠੱਤਰ।
ਠੀਕ ਹੈ। ਤੇ ਐਡਰੈਸ ਦੁਬਾਰਾ ਫਿਰ ਦੱਸ ਦਿਓ ਆਪਾਂ ਕਿਹੜੇ।
ਪਿੰਡ ਕੌਣੀ ਜੀ।
ਠੀਕ ਹੈ। ਜ਼ਿਲ੍ਹਾ ਕਿਹੜਾ ਜੀ?
ਮੁਕਤਸਰ ਸਾਹਿਬ।
ਠੀਕ ਹੈ। ਸੋ ਹਾਂਜੀ ਬਈ ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੇ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ। ਤੇ ਜੇਕਰ ਕਿਸੇ ਨੇ ਇਹਦੇ ਬਾਰੇ 'ਚ ਜਾਣਕਾਰੀ ਲੈਣੀ ਹੈ ਤਾਂ ਆਪਾਂ ਸਾਰਾ ਐਡਰੈਸ ਤੇ ਨੰਬਰ ਵਗੈਰਾ ਦੱਸਤਾ, ਖਾਦ ਲੈਣੀ ਉਹ ਵੀ ਸੰਪਰਕ ਕਰ ਸਕਦਾ ਬਈ ਇਹਨਾਂ। ਧੰਨਵਾਦ।